ਭਾਵੇਂ ਕੋਈ ਮੁਸਲਿਮ ਤਿਉਹਾਰ ਹੋਵੇ, ਕੋਈ ਹਿੰਦੂ ਤਿਉਹਾਰ ਹੋਵੇ, ਅਸੀਂ ਲੋਕ ਰਲ ਮਿਲ ਕੇ ਮਨਾਉਂਦੇ ਹਾਂ। ਅੱਜ ਇੱਕ ਐਸੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਬੰਗਲਾਦੇਸ਼ ਦੀਆਂ ਤਾਕਤਾਂ ਇੱਥੇ ਆ ਗਈਆਂ, ਉਹ ਤੋੜਨਾ ਚਾਹੁੰਦੀਆਂ।
ਜਲੰਧਰ ਸ਼ਹਿਰ ਨੂੰ ਪਾਕਿਸਤਾਨ ਬਣਾਉਣ ਦੀ ਸਾਜ਼ਿਸ਼ ਜਿਹੜੀ ਕੀਤੀ ਜਾ ਰਹੀ ਹੈ।
ਜਿਹੜੀ ਉਹਦੀ ਆਡੀਓ ਆਈ ਹੈ, ਉਹ ਦੇਸ਼ ਨੂੰ ਤੋੜਨ ਵਾਲੀ ਹੈ, ਦੇਸ਼ ਨੂੰ ਭੜਕਾਉਣ ਵਾਲੀ ਹੈ।
ਕਿ ਜਿੰਨੇ ਵੀ ਕਹਿ ਲਓ ਕਿ ਮੁਸਲਿਮ ਸਮੁਦਾਇ ਦੇ ਲੋਕ ਨੇ, ਇਹਨਾਂ ਦੇ proper Aadhaar card, proper verification ਹੋਣੀ ਚਾਹੀਦੀ ਆ ਕਿ ਇਹ ਆਪਣੇ ਜਿਹੜੇ ਵੀ ਪਿੰਡ ਤੋਂ, ਜਿਹੜੇ ਵੀ ਸ਼ਹਿਰ ਤੋਂ ਆਏ ਆ, ਕਿਆ ਇਹ ਉੱਥੇ ਕ੍ਰਾਈਮ ਕਰਕੇ ਆਏ ਆ, ਕਿਆ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਆ।
ਅੱਜ ਪ੍ਰਭੂ ਰਾਮ ਦਾ ਨਾਮ ਲੈਣ ਤੋਂ ਦੇਖੋ, ਕਿਸ ਸ਼ਹਿਰ ਦੇ ਵਿੱਚ ਜਿੱਥੇ ਲੋਕ ਦੇਵੀ ਦੇਵਤਿਆਂ ਨੂੰ ਹਰ ਇੱਕ ਤਿਉਹਾਰ ਮਨਾਉਂਦੇ ਆ, ਭਾਵੇਂ ਕੋਈ ਮੁਸਲਿਮ ਤਿਉਹਾਰ ਹੋਵੇ, ਕੋਈ ਹਿੰਦੂ ਤਿਉਹਾਰ ਹੋਵੇ, ਅਸੀਂ ਲੋਕ ਰਲ ਮਿਲ ਕੇ ਮਨਾਉਂਦੇ ਹਾਂ। ਅੱਜ ਇੱਕ ਐਸੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਬੰਗਲਾਦੇਸ਼ ਦੀਆਂ ਤਾਕਤਾਂ ਇੱਥੇ ਆ ਗਈਆਂ, ਉਹ ਤੋੜਨਾ ਚਾਹੁੰਦੀਆਂ। ਉਹਨਾਂ ਨੂੰ ਪਤਾ ਲੱਗਿਆ ਕਿ ਅੱਜ ਮਾਂ ਦੁਰਗਾ ਦਾ ਤਿਉਹਾਰ ਲੋਕ ਮਨਾ ਰਹੇ ਆ, ਕੱਲ੍ਹ ਦੁਸਹਿਰਾ ਮਨਾਇਆ, ਹੁਣ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆਉਣ ਵਾਲਾ, ਦੀਵਾਲੀ ਆਉਣ ਵਾਲੀ ਹੈ। ਇੱਕ ਐਸੇ ਬੰਦੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਅਯੂਬ ਦੁੱਗਲ, ਜਿਹੜਾ ਜਦੋਂ ਕਿਤੇ ਬੈਨੀਫਿਟ ਲੈਣਾ ਹੈ, ਅੱਜ ਉਹ ਧਰਮ ਪਤਨੀ ਉਹਦੀ ਕਾਉਂਸਲਰ ਹੈ, ਧਰਮ ਪਤਨੀ ਉਹਦੀ ਕਾਉਂਸਲਰ ਹੈ, ਇਲੈਕਸ਼ਨ ਲੜਨਾ ਹੈ ਤੇ ਰਿਜ਼ਰਵ ਸੀਟ ਤੋਂ, ਤੇ ਨਾਮ ਆਪਣਾ ਕੀ ਹੈ? ਅਯੂਬ ਖਾਨ। ਜਦੋਂ ਕਦੇ ਦੰਗਾ ਭੜਕਾਉਣ ਦੀ ਗੱਲ ਆਵੇ, ਉਦੋਂ ਅੱਜ ਬੰਗਲਾਦੇਸ਼ੀਆਂ ਦੇ ਹੱਕ 'ਚ ਬੋਲ ਰਿਹਾ ਤੇ ਬੈਨੀਫਿਟ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਦਲਿਤ ਸੀਟ ਤੇ ਇਲੈਕਸ਼ਨ ਲੜ ਰਿਹਾ। ਇਸ ਕਰਕੇ ਇਦਾਂ ਦੇ ਲੋਕਾਂ ਦਾ ਚਿਹਰਾ ਬੇਨਕਾਬ ਹੋਇਆ। ਜਿਹੜੀ ਉਹਦੀ ਆਡੀਓ ਆਈ ਹੈ, ਉਹ ਦੇਸ਼ ਨੂੰ ਤੋੜਨ ਵਾਲੀ ਹੈ, ਦੇਸ਼ ਨੂੰ ਭੜਕਾਉਣ ਵਾਲੀ ਹੈ ਕਿ ਹਿੰਦੂ ਆਪਸ ਵਿੱਚ ਲੜਨ। ਇਸ ਕਰਕੇ ਉਹਦੀ ਵੀਡੀਓ ਦੇ ਹਿਸਾਬ ਦੇ ਨਾਲ ਜਿਹੜੀ ਆਪਾਂ ਪ੍ਰਸ਼ਾਸਨ ਨੂੰ ਦਿੱਤੀ ਹੈ ਐਵੀਡੈਂਸ, ਇਮੀਡੀਏਟ ਅਰੈਸਟ ਕੀਤਾ ਜਾਵੇ, ਉਹਦੇ ਖਿਲਾਫ ਦੇਸ਼ ਧਰੋਹੀ ਦਾ ਜਿਹੜਾ ਮੁਕੱਦਮਾ ਦਰਜ ਕੀਤਾ ਜਾਵੇ ਕਿ ਲੋਕਾਂ ਨੂੰ ਅਕਲ ਆ ਜਾਵੇ। ਕਦੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਖਿਲਾਫ ਬੋਲਦਾ, ਕਦੀ ਉਹ ਆਰਐਸਐਸ ਦੇ ਖਿਲਾਫ ਬੋਲਦਾ, ਕਦੀ ਉਹ ਇੱਕ ਐਸੀ ਸਟੇਟ ਦਾ ਮੁੱਖ ਮੰਤਰੀ ਜਿਹੜਾ ਗਰੀਬਾਂ ਦੀ ਗੱਲ ਸੁਣ ਰਿਹਾ, ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਅਦਿੱਤਿਆ ਜੋਗੀਨਾਥ, ਕਦੀ ਉਹਦੇ ਖਿਲਾਫ ਬੋਲਦਾ। ਆਏ ਦਿਨ ਰੋਜ਼ ਬਿਆਨ ਦਿੰਦਾ ਕਿ ਦੇਸ਼ ਟੁੱਟਦੇ ਤੋੜਨ ਦੀ ਜਿਹੜੀ ਤਾਕਤ ਵਧੇ, ਲੋਕਾਂ ਦੇ ਵਿੱਚ ਹਿੰਦੂ ਭਾਈਚਾਰੇ ਦੇ ਫੁੱਟ ਪਵੇ, ਇਹ ਆਪਸੀ ਲੜਨ। ਅਸੀਂ ਜਦੋਂ ਕੋਈ ਮੁਸਲਿਮ ਤਿਉਹਾਰ ਆਉਂਦਾ, ਸਭ ਤੋਂ ਅੱਗੇ ਹੋ ਕੇ ਮਨਾਉਂਦੇ ਹਾਂ। ਮੁਸਲਿਮ ਕੋਈ ਵੀ ਫੰਕਸ਼ਨ ਆਵੇ, ਅਸੀਂ ਲੋਕਾਂ ਨੂੰ ਅੱਗੇ ਹੋ ਕੇ ਮਨਾਉਂਦੇ ਹਾਂ। ਇਹ ਲੋਕ ਜਦੋਂ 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 ਹਿੰਦੂਆਂ ਦਾ ਤਿਉਹਾਰ ਕੋਈ ਆਵੇ, ਇਹ ਲੋਕ ਬੰਗਲਾਦੇਸ਼ੀ ਲੋਕ ਸਾਨੂੰ ਲੜਾਉਣਾ ਚਾਹੁੰਦੇ ਆ। ਅੱਜ ਉਹ ਬੋਲ ਕਿੱਥੇ ਰਿਹਾ? ਅੱਜ ਉਹ ਉੱਥੇ ਬੋਲ ਰਿਹਾ, ਪਹਿਲਗਾਮ ਤੇ ਗਾਉਂ ਤੇ ਬੋਲ ਰਿਹਾ ਕਿ ਜਿਹੜੀ ਪਹਿਲਗਾਮ ਦੀ ਜਿਹੜੀ ਘਟਨਾ ਹੋਈ, ਉਹ ਵੀ ਇਹਨਾਂ ਨੇ ਜਾਣ ਕੇ ਕਰਾਈ ਹੈ। ਇਹ ਦੇਸ਼ ਨੂੰ ਤੋੜਨ ਦੀ ਗੱਲ ਹੈ। ਅੱਜ ਹਰ ਇੱਕ ਦੇਸ਼ ਦੇ ਵਾਸੀ ਦੇ ਦਿਲ ਤੇ ਪਹਿਲਗਾਮ ਦੀ ਜਿਹੜੀ ਘਟਨਾ ਹੈ, ਦਿਲ ਤੇ ਲੱਗੀ ਹੈ, ਦੁੱਖ ਹੈ, ਪਰ ਇਹ ਲੋਕ ਭੜਕਾ ਰਹੇ ਆ। ਇਸ ਕਰਕੇ ਪ੍ਰਸ਼ਾਸਨ ਨੇ ਪੂਰਾ ਆਸ਼ਵਾਸਨ ਦਿੱਤਾ, ਕੱਲ ਤੱਕ ਅਰੈਸਟ ਕੀਤਾ ਜਾਏਗਾ। ਅਗਰ ਕੱਲ ਤੱਕ ਅਰੈਸਟ ਨਹੀਂ ਕੀਤੇ ਗਏ ਤੇ ਪਰਸੋਂ ਦੁਬਾਰਾ ਧਰਨੇ ਦਾ ਅਸੀਂ ਐਲਾਨ ਕੀਤਾ।
ਕੱਲ ਕੱਲ ਤੱਕ ਸਾਨੂੰ ਅਰੈਸਟ ਕਰਨਾ।
ਜਲੰਧਰ ਸ਼ਹਿਰ ਨੂੰ ਪਾਕਿਸਤਾਨ ਬਣਾਉਣ ਦੀ ਸਾਜ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਕਿ ਜਿੰਨੇ ਵੀ ਕਹਿ ਲਓ ਕਿ ਮੁਸਲਿਮ ਸਮੁਦਾਇ ਦੇ ਲੋਕ ਨੇ, ਇਹਨਾਂ ਦੇ proper Aadhaar card, proper verification ਹੋਣੀ ਚਾਹੀਦੀ ਆ ਕਿ ਇਹ ਆਪਣੇ ਜਿਹੜੇ ਵੀ ਪਿੰਡ ਤੋਂ, ਜਿਹੜੇ ਵੀ ਸ਼ਹਿਰ ਤੋਂ ਆਏ ਆ, ਕਿਆ ਇਹ ਉੱਥੇ ਕ੍ਰਾਈਮ ਕਰਕੇ ਆਏ ਆ, ਕਿਆ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਆ। ਅੱਜ ਇੱਕ ਸਾਡੇ ਭਰਾ ਨੂੰ ਜੈ ਸ਼੍ਰੀ ਰਾਮ ਕਹਿਣ ਤੇ ਸੌ ਬੰਦਾ ਉਹਨੂੰ ਮਾਰਨ ਤੇ ਆ ਗਿਆ, ਕੁੱਟਣ ਤੇ ਆ ਗਿਆ, ਉਹਦੀ ਐਕਟਿਵਾ ਦੀ ਚਾਬੀ ਕੱਢ ਲਈ, ਉਹਨੂੰ ਜੁੱਤੀਆਂ ਤੱਕ ਮਾਰਨ ਦੀ ਜਿਹੜੀ ਜੁਰਤ ਕੀਤੀ ਇਹਨਾਂ ਨੇ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਇਹ ਉਸ ਜਗ੍ਹਾ ਤੇ ਮੌਜੂਦ ਸੀਗੇ, ਅਸੀਂ ਆ ਚੌਂਕ 'ਚ ਖੜੇ ਆ, ਬੀਐਮਸੀ ਚੌਂਕ ਦੇ ਵਿੱਚ, ਭਗਵਾਨ ਜਿਹੜਾ ਇਹ ਸਾਰਾ ਹਿੰਦੂ ਸਮਾਜ ਜਿਹੜਾ ਇੱਥੇ ਖੜਾ ਸੰਵਿਧਾਨ ਚੌਂਕ ਦੇ ਵਿੱਚ, ਜੇ ਤੁਸੀਂ ਚਾਹੁੰਦੇ ਹੋ ਕਿ ਅੱਗੋਂ ਦੀ ਅਸੀਂ ਆਪਣਾ ਜਿਹੜਾ ਰਿਸ਼ਤਾ ਤੁਸੀਂ ਬਣਾਇਆ ਹੋਇਆ ਹਿੰਦੂ ਸਿੱਖ ਮੁਸਲਿਮ ਈਸਾਈ ਭਾਈਚਾਰੇ ਦਾ, ਜੇ ਇਹਨੂੰ ਕਾਇਮ ਰੱਖਣਾ, ਤੇ ਜਿਹੜੀ ਤੁਸੀਂ ਆ ਵਧੀਕੀ ਕੀਤੀ ਆ, ਜੋ ਉਹਦੇ ਨਾਲ ਹਰਕਤ ਕੀਤੀ ਆ, ਇਹਦੇ ਤੇ ਤੁਹਾਡੇ ਤੇ ਪਰਚਾ ਵੀ ਦਰਜ ਹੋਣਾ ਚਾਹੀਦਾ। ਅਗਰ ਨਹੀਂ ਪਰਚਾ ਦਰਜ ਹੁੰਦਾ ਤੇ ਜਿਹੜਾ ਸਮਾਜ ਜਿਹੜਾ ਆ ਉਹ ਡੀਸੀ ਦਫ਼ਤਰ ਦਾ ਘਿਰਾਓ ਜਿਹੜਾ ਅਗਲਾ ਐਲਾਨ ਕਰਨ ਜਾ ਰਿਹਾ, ਉਹ ਡੀਸੀ ਦਫ਼ਤਰ ਦਾ ਘਿਰਾਓ ਵੀ ਕਰਾਂਗੇ। ਔਰ ਜਿਹੜੇ ਬੰਦਿਆਂ ਨੇ ਮੈਮੋਰੰਡਮ ਦੇ ਵਿੱਚ ਨਾਮ, ਜਿਨ੍ਹਾਂ ਦੇ ਬਾਈ ਨੇਮ ਨਾਮ ਲਿਖੇ ਹੋਏ ਨੇ, ਮੋਬਾਈਲ ਨੰਬਰ ਨੇ, ਬਾਈ ਨੇਮ ਉਹਨਾਂ ਦੇ ਪਰਚਾ ਦਰਜ ਕਰਕੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਹਿੰਦੂਆਂ ਦੇ ਤਿਉਹਾਰਾਂ ਨੂੰ ਕੋਈ ਟਾਰਗੇਟ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਉਹ ਕੋਈ ਵੀ ਸਮਾਜ ਦਾ ਹੋਵੇ। ਤਿਉਹਾਰ ਰਲ ਕੇ ਮਨਾਵਾਂਗੇ ਤੇ ਰਲ ਕੇ ਮਨਾਵਾਂਗੇ। ਜੇ ਤਿਉਹਾਰ ਨੂੰ ਟਾਰਗੇਟ ਕਰੋਗੇ ਤੇ ਜੁੱਤੀਆਂ ਵੀ ਮਾਰਾਂਗੇ ਤੇ ਮੂੰਹ ਵੀ ਕਾਲਾ ਕਰਾਂਗੇ, ਭਾਵੇਂ ਜਿਹੜਾ ਮਰਜ਼ੀ ਹੋਵੇ।